ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਸੀ। ਕੁਝ ਸੰਗਤ ਆਈ ਅਤੇ ਕਹਿਣ ਲੱਗੀ, ਗੁਰੂ ਮਹਾਰਾਜ, ਅਸੀਂ ਦੂਰ ਦੁਰਾਡੇ ਰਹਿੰਦੇ ਹਾਂ ਅਤੇ ਰੋਜ਼ ਆਪਦੀ ਸੰਗਤ ਕਰਨਾ ਨਸੀਬਾਂ 'ਚ ਨਹੀਂ ਹੁੰਦਾ। ਸਾਡੇ ਵੀ ਉਧਾਰ ਬਾਰੇ ਕੋਈ ਸਾਧਨ ਹੋਣਾ ਚਾਹੀਦਾ ਹੈ। ਗੁਰੂ ਮਹਾਰਾਜ ਜੀ ਨੇ ਪੁੱਛਿਆ, ਤੁਸੀਂ ਹੁਣ ਤੱਕ ਕੀ ਕਰਦੇ ਹੋ? ਕਹਿਣ ਲੱਗੇ, ਸੱਚੇ ਪਾਤਸ਼ਾਹ, ਅਸੀਂ ਜੋ ਪ੍ਰਭੂ ਵੱਲੋਂ ਆਈਆਂ ਹੋਈਆਂ ਇਲਹਾਮ ਦੀਆਂ ਪੁਸਤਕਾਂ ਨੇ, ਚਾਹੇ ਵੇਦ ਹੋਣ, ਚਾਹੇ ਸ਼ਾਸਤਰ, ਚਾਹੇ ਕੁਰਾਨ ਸ਼ਰੀਫ ਜਾਂ ਕੋਈ ਹੋਰ ਗ੍ਰੰਥ ਹੋਵੇ, ਪੜ੍ਹਦੇ ਹਾਂ ਤਾਂ ਕਿ ਸਾਨੂੰ ਸਿੱਧਾ ਰਸਤਾ ਮਿਲ ਜਾਵੇ। ਦੂਸਰਾ, ਉਹਨਾਂ ਦੇ ਅੰਦਰ ਜੋ ਵੀ ਕਰਮ ਜਾਂ ਧਰਮ ਲਿਖੇ ਹੋਣ, ਸੱਚੇ ਪਾਤਸ਼ਾਹ ਅਸੀਂ ਸਾਰੇ ਹੀ ਕਰਦੇ ਹਾਂ, ਜਿਸ ਤਰ੍ਹਾਂ ਦਾ ਵੀ ਕਰਮ ਹੋਵੇ, ਜਿਸ ਤਰ੍ਹਾਂ ਕਿ ਅੱਜ ਕਿਹੜਾ ਦਿਨ ਹੈ, ਅੱਜ ਕਿਸ ਕਿਸਮ ਦਾ ਕਰਮ ਕਰਨਾ ਚਾਹੀਦਾ ਹੈ, ਕੀ ਖਾਣਾ ਚਾਹੀਦਾ ਹੈ। ਉਹਨਾਂ ਪੁਸਤਕਾਂ ਦੇ ਅੰਦਰ ਇਹ ਵੀ ਲਿਖਿਆ ਹੋਇਆ ਹੈ ਕਿ ਬਜ਼ੁਰਗ ਹੋਣ ਤਾਂ ਉਹਨਾਂ ਨਾਲ ਕਿਵੇਂ ਵਰਤਣਾ ਹੈ, ਸਾਡਾ ਕੀ ਧਰਮ ਹੈ, ਕਿਸ ਤਰ੍ਹਾਂ ਉਸ ਦੀ ਸੇਵਾ ਕਰਨੀ ਹੈ, ਹਰ ਚੀਜ਼ ਨੂੰ ਕਰਨ ਦਾ ਧਰਮ ਲਿਖਿਆ ਹੋਇਆ ਹੈ। ਅਸੀਂ ਤਿੱਥਾਂ ਦੇ ਅਨੁਸਾਰ ਵੀ ਕਰਮ ਕਰਦੇ ਹਾਂ ਕਿ ਅੱਜ ਦਸਵੀਂ ਹੈ, ਅੱਜ ਵਰਤ ਰੱਖਣਾ ਹੈ, ਇਕਾਦਸ਼ੀ ਹੈ, ਇਸ ਦਾ ਵੀ ਵਰਤ ਰੱਖਣਾ ਹੈ, ਦਵਾਦਸ਼ੀ ਹੈ।